Hello,
ਕਿੱਥੇ ਹੋ?
ਉਹ ਭੈਣਾ ਅਸੀਂ ਤੇ ਡੀਕਣ ਡੇ ਤੁਹਾਨੂੰ ਉੱਥੇ ਰੋਡ ਦੇ ਵਿੱਚ ਘਰ ਖਲੋ ਕੇ। ਛੱਲੀ ਵਾਲੇ ਕੋ ਆਪਾਂ। ਤੁਹਾਡੀ ਕਿਸਮਤ ਚੰਗੀ ਆ, ਤੁਹਾਡੀ ਕਿਸਮਤ ਚੰਗੀ ਆ।
ਅੱਛੀ ਹੈ ਨਾ?
ਹਾਂ, ਦੀ ਨੂੰ ਥੋੜਾ ਘਾਟਾ ਪੈ ਗਿਆ, ਦੀ ਨੂੰ ਅਫਸੋਸ ਹੋਣ ਡਿਆ ਹੁਣ।
ਮੈਨੂੰ ਕਰਨਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਕੱਲ ਆਪਾਂ ਵਲੌਗ ਸ਼ੁਰੂ ਕੀਤਾ ਹੈ, ਬਟ ਕਿਸੇ ਕਾਰਨ ਕਰਕੇ ਫਿਰ ਮਤਲਬ ਲੇਟ ਹੋ ਗਏ। ਸੋ ਇਸ ਕਰਕੇ ਅੱਜ ਹੁਣ ਆਪਾਂ ਸ਼ੂਟ ਤੇ ਨਿਕਲੇ ਆ। ਬਸ ਮੇਰੀ ਤਰਨ ਦੀ ਇਹ ਗੱਲ ਤੋਂ ਥੋੜੀ ਜੀ ਖਿੱਚ ਮਿੱਚ ਹੋਈ ਪਈ ਆ ਕਿ ਇਹ ਤਿਆਰ ਨਹੀਂ ਹੁੰਦੀ ਟਾਈਮ ਸਿਰ।
ਮੈਂ ਤੁਹਾਡੇ ਤੋਂ ਪਹਿਲਾਂ ਤਿਆਰ ਹੋ ਗਈ ਸੀ।
ਯਾਰ ਮੰਨੀ ਦੀ ਹੁੰਦੀ ਗੱਲ।
ਮੰਨ ਲਓ ਗੱਲ, ਜਦੋਂ ਤੁਸੀਂ ਨਹਾਉਣ ਗਏ ਸੀ, ਮੈਂ ਬਿਲਕੁਲ ਰੈਡੀ ਬੈਠੀ ਸੀ।
ਇਹਨੂੰ ਮੈਂ ਕਿਹਾ ਵੀ ਦਸ ਵਜੇ ਤੱਕ ਐਗਜ਼ੈਕਟਲੀ ਰੈਡੀ ਹੋ ਜਾਇਆ ਕਰ, ਹੈਨਾ? ਤੇ ਇਹ ਮੈਡਮ ਮੇਰੇ ਹਿਸਾਬ ਨਾਲ ਗਿਆਰਾਂ ਵਜੇ ਨਹਾ ਕੇ ਆਈ ਆ, ਸਾਢੇ ਗਿਆਰਾਂ ਵਜੇ ਇਹਨੇ ਰੋਟੀ ਖਾਧੀ ਆ।
ਹੁਣ ਮੈਂ ਵਿਹਲੀ ਥੋੜੀ ਤੁਹਾਡੇ ਵਰਗੀ ਆ।
ਨਹੀਂ, ਇਦਾਂ ਨਹੀਂ ਹੁੰਦਾ ਬੂ, ਇਦਾਂ ਨਹੀਂ ਹੁੰਦਾ। ਤੇ ਨਾਲ ਹੀ ਹੁਣ
ਆਪ ਨੈਟਫਲਿਕਸ ਤੇ ਸੀਰੀਜ਼ ਦੇਖਦੇ ਰਹਿੰਦੇ ਤੇ।
ਕੋਈ ਨੈਟਫਲਿਕਸ ਤੇ ਮੈਂ ਸੀਰੀਜ਼ ਨਹੀਂ ਵੇਖੀ, ਠੀਕ ਹੈ ਨਾ?
ਹਾਂ।
ਤੇ ਹੁਣ ਇੱਕ ਇਹ ਲੇਟ ਕਰਦੀ, ਇੱਕ ਸਭ ਤੋਂ ਜ਼ਿਆਦਾ ਲੇਟ ਕਰਦੀ ਸਾਡੀ ਸੁਮਨ ਭੈਣ। ਇਹਨੂੰ ਵੀ ਆ ਲੈਣ ਦਿਓ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਪੁੱਛਣਾ ਵੀ ਕਿਉਂ ਲੇਟ ਕਰਦੀ ਆ, ਹਨਾ? ਤੇ ਮੈਂ ਕੱਲ ਤੇ ਕਿਹਾ ਕਿ ਟਾਈਮ ਸਿਰ ਆਵਾਂਗੇ, ਟਾਈਮ ਸਿਰ ਕਰਾਂਗੇ, ਤੇ ਸਭ ਜਿੱਲੇ ਆ, ਸਭ ਜਿੱਲੇ। ਸੋ ਇਸ ਕਰਕੇ ਮਤਲਬ ਤੁਸੀਂ ਕਮੈਂਟਾਂ 'ਚ ਇਹਨਾਂ ਨੂੰ ਜਿੰਨੀ ਵੱਧ ਤੋਂ ਵੱਧ ਤੁਹਾਡੇ ਕੋਲ ਨਾ ਉਹ ਪੈਂਦੀ ਹੈ ਨਾ, ਮਤਲਬ ਕੀ ਕਹਿ ਸਕਦੇ ਆ, ਚਲੋ ਆਪਣੇ ਹਿਸਾਬ ਨਾਲ ਤੁਸੀਂ ਡਾਂਟ ਤੇ ਤੁਸੀਂ ਮਤਲਬ ਮਾਰਿਓ ਨਾ, ਸਮਝਾਓ ਇਹਨਾਂ ਨੂੰ ਖੁਦ ਦੋਵਾਂ ਜਾਣੀਆਂ ਨੂੰ।
ਹੂੰ।
ਤੇ ਇਸ ਕਰਕੇ ਮਤਲਬ ਹੁਣ ਜਿੱਦ ਫੜ ਲਈ ਆ, ਛੱਲੀ ਲੈਣੀ ਆ ਤਾਂ ਉਹ ਭਾਅ ਵੱਲ ਵੇਖ ਲਓ, ਆਹ ਵੇਖੋ
ਕਿਹਨੇ ਜਿੱਦ ਫੜੀ? ਕਿਹਨੇ ਜਿੱਦ ਫੜੀ?
ਤੂੰ ਫੜੀ ਆ, ਉਹਨੇ ਪੱਖੀ ਫੜੀ ਆ ਕਿ ਕੀ ਕੀਤਾ?
ਮੇਰੇ ਤੇ ਮਨ ਹੀ ਨਹੀਂ ਆ।
ਵੈ ਮਿਹਨਤ ਵਾ, ਵੇਖ ਲਾ ਬੰਦੇ, ਸਲੂਟ ਆ ਬੰਦੇ ਨੂੰ, ਵੇਖ ਲਾ। ਬਚਨੇ ਇਹਨੂੰ ਵੱਧ ਤੋਂ ਵੱਧ ਪੰਜ ਸੱਤ ਰੁਪਏ ਹੀ ਆ ਇੱਕ ਛੱਲੀ ਪਿੱਛੋਂ।
ਤੇ ਫੇਰ ਇੱਕ ਛੱਲੀ ਵਿੱਚ ਪੰਜ ਸੱਤ ਰੁਪਏ ਬਚਣੇ ਆ।
ਤੇ ਮੈਂ ਕਹਿੰਦਾ ਤੂੰ ਵੀ ਰੇਹੜੀ ਲਾ ਲਾ।
ਲਾ ਲਓ, ਅੱਡਾ ਲੱਭ ਦੋ, ਅੱਡਾ ਲੱਭ ਦੋ।
ਐ ਕੀ ਅੱਡਾ ਹੋਵੇ, ਅੱਡਾ ਹੀ ਆ ਕਿੰਨਾ ਘੈਂਟ ਆ, ਚੜ੍ਹਦੀ ਕਲਾ ਵੈਲਡਿੰਗ ਵਰਕਰਸ, ਠੀਕ ਆ। ਆ ਕਹਿੰਦਾ ਅੱਡਾ ਹੋਵੇ। ਸੁਮਨ ਦੀਦੀ ਆ ਜਾ ਭੈਣਾ, ਕਿੱਥੇ ਰਹਿ ਗਈ ਆ ਹੁਣ? ਤੇ ਕੁਲਚੇ ਵਾਲਾ ਵੀ ਵਿਚਾਰਾ ਵੇਖੀ ਜਾਣ ਡਿਆ ਵੀ ਆਈ ਨਹੀਂ ਸੁਮਨ। ਉਹ ਰੋਜ਼ ਤੇ ਦੀਦੀ ਇੱਥੋਂ ਹੀ ਆਉਂਦੀ ਆ।
ਪਤਾ ਗੱਡੀ ਆ ਗਈ ਸੁਮਨ ਦੀ।
ਸੁਮਨ ਦੀਦੀ ਗੱਡੀ ਆ ਗਈ ਆ। ਆਵੇ ਠੰਡਾ ਜਲ, ਛੋਲੇ ਭਟੂਰੇ ਤੀਹ ਰੁਪਏ ਪਲੇਟ, ਕੁਲਚੇ ਛੋਲੇ। ਕਮੈਂਟ ਕਰਕੇ ਦੱਸਿਓ ਕਦੇ ਕਦੇ ਮੂੰਹ 'ਚ ਪਾਣੀ ਆ ਗਿਆ। ਮੈਂ ਦੀਦੀ ਕਿੱਥੇ ਆਉਂਦੀ ਆ ਓਏ ਸਾਈਕਲ ਤੇ? ਇਹ ਓਏ ਭੁਲੇਖਾ ਪਿਆ ਗਿਆ ਓਏ। ਸੂਟ ਦੀਦੀ ਕੋਈ ਇਹਦੇ ਨਾਲ ਦਾ ਹੈਗਾ ਈ ਉਹ ਹੈਂ। ਸੋ ਕਮੈਂਟ ਕਰਕੇ ਦੱਸਿਓ ਕਿ ਜਿਨ੍ਹਾਂ ਜਿਨ੍ਹਾਂ ਨੇ ਗਰੀਬ ਭਰਾ ਦਾ ਸੰਧਾਰਾ ਵੇਖ ਲਈ ਆ, ਤੇ thank you so much. ਮਤਲਬ ਯਕਦਮ ਰੀਚ ਫੜ ਗਈ ਹੈ ਵੀਡੀਓ, ਕਿਉਂਕਿ ਵੀਡੀਓ ਮੈਂ ਘੱਟੋ ਘੱਟ ਮਹੀਨੇ ਬਾਅਦ ਹੀ ਪਾਉਣ ਲੱਗਾ ਸੀ। ਅੱਗੇ ਤਾਂ ਫੋਨ ਆ ਗਿਆ, ਸੁਮਨ ਦੀ ਦਾ ਆ ਗਿਆ। ਹੈਲੋ,
ਕਿੱਥੇ ਹੋ?
ਉਹ ਭੈਣਾ ਅਸੀਂ ਤੇ ਡੀਕਣ ਡੇ ਤੁਹਾਨੂੰ ਉੱਥੇ ਰੋਡ ਦੇ ਵਿੱਚ ਘਰ ਖਲੋ ਕੇ।
ਕਿੱਥੇ?
ਤੁਸੀਂ ਕਿੱਥੇ ਜੇ?
ਅੱਛਾ, ਹੋਰ ਬਾਹਰ ਹੀ ਖੜੀ ਆ ਸੜਕ ਤੇ। ਅੱਛਾ, ਛੱਲੀ ਵਾਲੇ ਕੋ।
ਛੱਲੀ ਵਾਲੇ ਕੋ, ਛੱਲੀ ਵਾਲੇ ਕੋ ਆਪਾਂ। ਤੁਸੀਂ ਕਿੱਥੇ ਹੋ?
ਉਹਦੇ ਸਾਹਮਣੇ।
ਆ ਛੱਲੀ ਵਾਲੇ ਕੋ ਪੱਖੀ ਖੋਣ ਲੱਗੀ, ਇਹ ਕੋ ਮਹਾਂ ਫੜੀ ਮੈਂ।
ਹਾਏ, ਚਲੋ ਛੇਤੀ ਆਓ।
ਤੁਸੀਂ ਐ ਨੂੰ ਆ ਜਾਓ। ਹਾਂ
ਹਾਏ।
ਮਾਸਾ ਹੋਰ ਕਦਮ ਪੁ- ਪੁੱਟ ਲਓ। ਸਾਢੇ ਬਾਰਾਂ ਵਜੇ ਆਤੇ ਤੁਸੀਂ। ਸੋ ਦੀਦੀ ਦਾ ਫੋਨ ਆ ਚੁੱਕਾ ਹੈ। ਦੀਦੀ ਨੇ ਫੋਨ ਨਹੀਂ ਕੱਟਿਆ, ਦੀਦੀ ਨੇ ਵਾਲ ਵੀ ਨਹੀਂ ਵਾਏ, ਉਦਾਂ ਹੀ ਆ ਗਈ ਦੀਦੀ। ਆਹ ਵੇਖੋ
ਵਿਚਾਰੇ ਦੌੜ ਭੱਜ ਕਰਦੇ ਆ।
ਆਇਆ ਹੈ। ਆ ਦੀਦੀ ਤੁਸੀਂ ਮੈਨੂੰ ਪਤਾ ਝੂਠ ਬੋਲਦੇ ਹੋ, ਹੁਣੇ ਨਾ ਗਏ ਤੁਸੀਂ, ਹੁਣੇ ਨਾ ਗਏ ਜੇ ਤੇ ਵਾਲ ਨਹੀਂ ਵਾਏ ਕਿ ਵਾਉਣ ਨਹੀਂ ਦਿੱਤੇ?
ਕਸਮ ਲੱਗੇ ਨਾਤੀ ਤੇ ਭਰਾਵਾ ਹੈਗੀ ਆ। ਟਾਈਮ ਹੈਗਾ, ਟਾਈਮ ਹੀ ਨਹੀਂ।
ਨਹੀਂ, ਤੁਹਾਨੂੰ ਤਾਂ ਮੈਂ ਗਿਆਰਾਂ ਵਜੇ ਦਾ ਟਾਈਮ ਦਿੱਤਾ, ਸਾਢੇ ਬਾਰਾਂ ਵਜੇ ਆਤੇ ਤੁਸੀਂ।
ਤੇ ਜਿਹੜੀ ਮੈਂ ਸਵੇਰੇ ਗੱਲ ਕੀਤੀ ਸੀ ਕਿ ਮੇਰੀ ਅੱਜ ਤਬੀਅਤ ਨਹੀਂ ਸਹੀ ਹੈਗੀ, ਕਸਮ
ਕੀ ਕੀਤੀ ਦੀਦੀ ਤੁਸੀਂ? ਸਹੀ ਜੇ, ਕਿੱਡੇ ਵਧੀਆ ਲੱਗ ਰਹੇ ਤੁਸੀਂ ਅੱਜ, ਐ ਫਿੱਟ ਲੱਗ ਰਹੇ ਤੁਸੀਂ।
ਜਿਹੜੀ ਮੈਂ ਸਵੇਰੇ ਇੱਕ ਘੰਟਾ ਮਤਲਬ ਕਿ ਏਦਾਂ ਡਿੱਗ ਡਿੱਗ ਕੇ ਕੰਮ ਕੀਤਾ, ਉਹ ਸਾਰਾ ਪਿੱਛੇ ਪੈ ਗਿਆ ਨਾ।
ਅੱਛਾ, ਤੇ ਤੁਸੀਂ ਰਾਤ ਨੂੰ ਡਿੱਗ ਪੈਂਦੇ, ਹੁਣ ਇਹਨੂੰ ਡਿੱਗਣਾ ਸੀ ਸਵੇਰੇ।
ਰਾਤ ਵੀ ਡਿੱਗੀ ਆ, ਪਰ ਗਰਮੀ ਵੀ ਨਹੀਂ ਨਾ, ਸਵੇਰੇ ਕਿੰਨਾ ਪਿਆ।
ਕੀ ਹੋਇਆ?
ਕੱਲ ਉੱਥੇ ਵੀ ਕਿਹਾ ਸੀ ਨਾ, ਐਨਰਜੀ ਨਹੀਂ ਲੱਗਣ ਦੀ ਬੋਡੀ 'ਚ।
ਤੇ ਬੀਪੀ ਲੋ ਆ,
ਅੱਜ ਪਤਾ ਨਹੀਂ ਤੁਰਿਆ ਨਹੀਂ ਜਾਂਦਾ ਸੀ।
ਉਹ ਠੀਕ ਹੈ ਤੁਹਾਡੀ?
ਕੌਣ? ਹੈਂ?
ਆਹ ਵਾਲੀ ਠੀਕ ਹੈ ਤੁਹਾਡੀ?
ਨਹੀਂ, ਸ਼ੂਗਰ ਉਹ ਮੈਂ ਚੈੱਕ ਹੀ ਨਹੀਂ ਕਰਾਉਂਦੀ ਕਦੇ।
ਲੈ ਡਰ ਕਾਹਦਾ ਲੱਗਦਾ ਦੀਦੀ, ਚੈੱਕ ਕਰਾਇਆ ਕਰੋ।
ਮੈਨੂੰ ਹੁਣ ਡਰ ਬੜਾ ਲੱਗਦਾ ਵਾ ਐਵੇਂ। ਕਿੰਨੇ ਦਿਨ ਹੋ ਗਏ ਆ?
ਕੋਈ ਗੱਲ ਨਹੀਂ। ਕੁਲਵਿੰਦਰ ਬਿੱਲਾ ਵਿਚਾਰਾ ਡੀਕਣ ਡਿਆ ਤੁਹਾਨੂੰ ਦਾ ਵੇਖੋ।
ਹਾਏ ਹਾਏ,
ਹਾਂ ਹਾਏ ਦੀ ਨੂੰ ਪਾਣੀ ਪਿਆ
ਆਹ ਤੇ ਪਾਣੀ ਦੀ
ਜੀ, ਪਾਣੀ ਪੀ ਲਓ, ਨਵਾਂ ਭਰਿਆ ਵਾ ਨਲਕੇ ਤੋਂ।
ਨਵੇਂ ਦੀ ਤੇਰੀ ਗੱਲ ਆ, ਪਰ
ਹੂੰ
ਨਹੀਂ, ਨਵਾਂ ਹੀ ਭਰਿਆ।
ਮੇਰਾ ਹਾਲ ਬਹੁਤ ਬੁਰਾ ਹੋਇਆ ਹੈ।
ਅਸੀਂ ਭੈਣਾ ਉਹ ਇਹ ਤੁਹਾਡੇ ਇਸ ਚਾਅ 'ਚ ਹੀ ਆਪਾਂ ਉਹ ਛੱਲੀਆਂ ਲੈ ਲਈਆਂ ਤੁਹਾਡੇ ਕਰਕੇ।
ਹੂੰ।
ਮੈਂ ਭੈਣ ਨੇ ਆਉਣਾ, ਆਉਂਦਿਆਂ ਹੀ ਛੱਲੀ ਦੇ ਦਈਏ, ਖਾ ਲੈ।
ਛੱਲੀ ਦੇ ਕਾਲੇ ਦੇ ਬੇਰੇ ਆਰਾਮ ਲੱਡੂ ਵੀ ਕਰ
ਉਹ ਵੇਖੋ ਲੜ ਕਰਾ ਰੇ
ਇਹਨੂੰ ਕੀ ਹੋਇਆ?
ਉਹ ਵੀ ਕਰਦਾ ਵੀ ਲੋ।
ਪੈਸੇ ਕਿੱਥੇ ਗਏ ਤੇਰੇ ਹੁਣ? ਪੈਸੇ ਗੁੰਮ ਗਏ, ਪਤਾ ਨਹੀਂ ਕਿੱਥੇ ਗਏ। ਪੈਸੇ ਕਿੱਥੇ ਗਏ?
ਆ, ਕੱਢ ਲੈ ਯਾਰ, ਇਹ ਚੋਂ ਕੱਢ ਲੈ ਯਾਰ, ਇਹ ਚੋਂ ਕੱਢ ਲੈ ਯਾਰ। ਆ ਵੇ ਨੋਟ ਤੇ ਕਿੰਨੇ ਆਵੇ ਆ, ਮੈਂ ਸ਼ੂਟ ਵਾਸਤੇ ਲਏ ਵੈਸੇ ਜਾਲੀ ਨੋਟ ਜੇ।
ਕਿੰਨੇ ਪੈਸੇ?
ਹਾਂ ਦੇਖੋ ਦੱਥੀਆਂ ਬਾਈ ਕਿੰਨੇ ਦੀ ਆ ਤੇ ਕਿੰਨੇ ਹੋ ਗਏ?
ਕਿੰਨੇ?
ਚਾਰ ਦੇ
ਅੱਛਾ ਚਾਰ ਆ। ਯਾਰ ਇਹਦਾ ਹਿਸਾਬ ਬਹੁਤ ਗਲਤ ਆ ਕੁੜੀ ਸਾਡੀ ਦਾ, ਮੈਂ ਕੀ ਤੈਨੂੰ ਦੱਸਾਂ।
ਮੈਂ ਤੇ ਕੀਤਾ ਹੀ ਨਹੀਂ ਹਿਸਾਬ।
ਮੈਂ ਇਹਨੂੰ ਅੱਗੇ ਕਹਿੰਦੇ ਆ ਅੱਸੀ ਨਹੀਂ ਹੈਗੇ ਆ।
ਮੈਨੂੰ ਪਤਾ ਹੈ।
ਕਿੰਨੇ ਆ? ਆ ਵੀਰੇ ਦੇ ਦੇ, ਮੈਂ ਤੈਨੂੰ ਸੌ ਰੁਪਏ ਦੇਣਾ। ਆ ਪਹਿਲਾਂ ਮੈਨੂੰ ਪੈਸੇ ਫੜੋ, ਆ ਪੈਸੇ ਫੜੋ ਮੇਰੇ ਪਚਵੰਜਾ ਰੁਪਏ।
ਪਚਵੰਜਾ ਨਹੀਂ ਆ, ਜ਼ਿਆਦਾ ਵਾ।
ਨਹੀਂ ਦੀਦੀ ਪਚਵੰਜਾ ਨਹੀਂ ਹੋਣੇ।
ਆਲੂ ਦੀਦੀ ਆਪਾਂ ਖਾ ਲਾਂਗੇ ਖੁਸ਼।
ਹਾਂ, ਪੈਂਹਠ ਪੈਂਹਠ ਨਹੀਂ, ਸੱਤਰ ਹੀ ਦੂਜਾ ਲੱਗ ਗਿਆ।
ਆ ਲਓ, ਆ ਲਓ ਭਾਜੀ ਲਓ। ਨਹੀਂ ਉਦਾਂ ਮੈਂ ਇੱਥੇ ਦਾ ਬੜਾ ਹਿਸਾਬ ਤਾਂ ਵੀ ਪੈਸਿਆਂ ਵਾਲਾ ਪੱਕੀ।
ਵੀਹ ਤੇ ਚਾਲੀ ਤੇ
ਮੈਂ ਤੇ ਲਾਇਆ ਹੀ ਨਹੀਂ ਹਿਸਾਬ, ਮੈਂ ਤੇ
ਕਿੰਨੇ ਦੀਦੀ?
ਪਚਵੰਜਾ।
ਮੈਂ ਮੈਂ ਵੇਖਿਆ ਤੁਹਾਨੂੰ ਪਚਵੰਜਾ ਗਿਆ ਨਾ।
ਆਲੂ ਦੀਦੀ।
ਲੈ,
ਮੈਨੂੰ ਪਤਾ ਤੁਸੀਂ ਕਰੀਮ ਰੋਲ ਜਿਹੜੇ ਖਾਣੇ ਆ ਬਾਅਦ ਚ।
ਪਝੱਤਰ ਰੁਪਏ ਹੋ ਗਏ ਫਿਰ।
ਕਰੀਮ ਰੋਲ ਨਹੀਂ, ਅਸੀਂ ਜਾ ਕੇ ਗੋਲ ਗੱਪੇ ਖਾਣੇ ਗੁਰੂ ਨਾਨਕ ਝੂਲਾ।
ਪਝੱਤਰ ਰੁਪਏ ਲੱਗੇ ਹੋਏ।
ਆ ਜਾਓ ਕੋਈ ਨਹੀਂ, ਆ ਜਾਓ।
ਅੱਛੀ ਬਾਤ ਹੈ, ਅੱਛੀ ਬਾਤ ਹੈ।
ਕਾਫੀ ਅੱਛਾ। ਪਚੱਤਰ ਰੁਪਏ ਆ, ਬਹੁਤ ਆ।
ਕਾਫੀ ਅੱਛੇ।
ਮੰਜੂ ਆਂਟੀ ਹੁੰਦੇ ਉਹਨਾਂ ਨੇ ਕਹਿਣਾ ਅੱਛੀ ਬਾਤ ਹੈ।
ਤੇ ਉਹ ਕਿੱਥੇ ਆ? ਉਹ ਕਿੱਥੇ ਆ?
ਕੌਣ ਕਿੱਥੇ ਹੈ?
ਤੁਸੀਂ ਕਹਿੰਦੇ ਉਹ ਆ ਗਏ ਆ।
ਉਹ ਆ ਰਹੇ ਨੇ।
ਤੁਸੀਂ ਜਿਹੜਾ ਝੂਠ ਬੋਲਦੇ ਹੋ, ਤੁਹਾਡਾ ਝੂਠ ਝੂਠ ਨਹੀਂ ਆ।
ਦੀਦੀ, ਉਹਨਾਂ ਨੂੰ ਮੈਂ ਢਾਈ ਵਜੇ ਬੁਲਾਇਆ, ਉਹਨਾਂ ਦਾ ਪਹਿਲਾ ਸ਼ਾਟ ਨਹੀਂ ਹੈਗਾ, ਮੰਨੀ ਦੀ ਹੁੰਦੀ ਗੱਲ।
ਉਹਨਾਂ ਨੇ
ਤੇ ਕਰਨਾ ਆਪਾਂ ਵੀ ਨਹੀਂ ਦੋ ਵਜੇ ਤੋਂ ਪਹਿਲਾਂ।
ਮਾਂ ਸਦਕੇ ਕਰਨਾ ਕਿਉਂ ਨਹੀਂ ਹੈ? ਇੱਥੋਂ ਸਾਢੇ ਬਾਰਾਂ ਤੇ ਆਪਾਂ ਜਾਣ ਡੇ ਆ, ਤੁਹਾਨੂੰ ਪਤਾ ਬਾਅਦ ਚ ਬੱਚਿਆਂ ਨੇ ਲਿਆਉਣਾ ਮੈਂ
ਹਾਂ, ਉਹੀ ਤੇ ਉਹਦੇ ਮੈਨੂੰ ਲੈ ਜਾਂਦੇ।
ਐ ਤੇ ਫਿਰ ਸ਼ੂਟ ਕਿਹਨੇ ਕਰਨਾ? ਅੱਜ ਕੱਲ ਸਾਡੇ ਕੈਮਰਾਮੈਨ ਸੁਮਨ ਦੀਦੀ ਆ, ਤੁਹਾਨੂੰ ਦੱਸ ਦਈਏ।
ਹਾਂ
ਨਹੀਂ ਦੀਦੀ, ਸਾ- ਤੁਹਾਡਾ ਤੇ ਮੇਰਾ ਹੀ ਸ਼ਾਰਟ ਆ ਸਭ ਤੋਂ ਪਹਿਲਾਂ।
ਹਾਂ,
ਆਹੋ, ਉਹਦੀ ਕੋਈ ਗੱਲ ਆ ਗਿਆ ਤੇ ਆ ਗਿਆ ਬਸ, ਤੇ ਮੈਨੂੰ ਟੈਨਸ਼ਨ ਆ ਬਸ ਇੱਕ ਵਾਰੀ।
ਘਰੋਂ ਕੱਢਣ ਦੀ ਗੱਲ ਹੁੰਦੀ ਹੈ ਦੀਦੀ ਨੂੰ, ਮੁੜ ਕੇ ਨੀ ਟੈਨਸ਼ਨ ਲੈਣੀ, ਮੁੜ ਕੇ ਫਿਰ ਨਿਕਲ ਜਾਣਾ ਸਾਰਾ ਦਿਨ ਆਪਾਂ।
ਫਿਰ ਨਿਕਲੇ ਰਹਿੰਦੇ ਆ।
ਹਾਂ ਦੀਦੀ, ਆ ਤੁਹਾਡਾ ਕੁਲਚੇ ਵਾਲਾ ਵੀ ਲੱਭਣ ਡਿਆ ਸੀ।
ਧਿਆਨ ਨਾਲ, ਧਿਆਨ ਨਾਲ। ਕਹਿੰਦਾ ਗੱਡੀ ਆ ਗਈ ਹੈ ਤੇ ਸੁਮਨ ਨਹੀਂ ਆਈ।
ਗੱਡੀ ਆ ਗਈ ਆ, ਸੁਮਨ ਨਹੀਂ ਆਈ।
ਆਟੋ ਵਾਲਾ ਮੇਰੇ ਪਿੱਛੇ ਪਿੱਛੇ ਤੁਰਿਆ ਫਿਰਦਾ ਸੀ, ਉਹ ਗਲੀ ਦੇ ਅੰਦਰ ਵੜੀ ਜਾਏ, ਕਹਿੰਦਾ ਬਹਿ ਜਾ, ਮੈਂ ਕਿਹਾ ਨਹੀਂ ਮੈਂ ਨਾ ਮੈਂ
ਹਾਂ, ਕਿਉਂ ਧੱਕੇ ਨਾਲ ਬਿਠਾਉਣ ਡਿਆ ਤੁਹਾਨੂੰ?
ਹਾਂ, ਫਿਰ ਮੋੜ ਤੇ ਫਿਰ ਖਲੋਂਦਾ, ਨਹੀਂ ਜਾਣਾ, ਮੈਂ ਕਿਹਾ ਨਹੀਂ ਜਾਣਾ, ਬੜਾ ਔਖਾ, ਨਹੀਂ ਜਾਣਾ, ਮੈਂ ਨਹੀਂ ਜਾਣਾ।
ਆਹੋ, ਹੂੰ,
ਹਾਂ, ਤੂੰ ਮੇਰੀ ਗੱਡੀ ਖੜੀ ਬਾਹਰ।
ਕੋਈ ਜ਼ਬਰਦਸਤੀ ਕੋਈ?
ਕਿਉਂਕਿ ਇੱਕ ਮੇਰਾ ਉਹ ਦੌੜੀ ਆਈ, ਇੱਕ ਨੂੰ ਇਹੀ ਲੱਗਣ ਡਿਆ ਵੀ ਖਿਲਰੀ ਖੁਲਰੀ ਦੀ ਸਿਰ।
ਤੁਸੀਂ ਕਹੋ ਮੈਂ ਫਰਾਰੀ ਬੁੱਕ ਕਰਾਈ ਆਪਣੀ,
ਹਾਂ, ਆਪਣੇ
ਬੜੀ ਰੁਕੋ, ਖਾਵਾਂਗੇ ਕੁਝ।
ਹਾਂ, ਲੁੱਟ ਕੇ ਖਾਣ ਵਾਲੀ ਮੈਡਮ।
ਹਾਂ, ਪਚੱਤਰ ਰੁਪਏ ਚ, ਪਚੱਤਰ ਰੁਪਏ ਚ ਮੈਂ ਪਤਾ ਨਹੀਂ ਕੀ ਕੀਤਾ।
ਪਝੱਤਰ ਰੁਪਏ ਚ ਇਹਨਾਂ ਨੇ ਗੋਲ ਗੱਪੇ ਲਪੇਟੇ ਮਾਰਨੇ। ਨਹੀਂ ਦੀਦੀ, ਉੱਥੇ ਦੀਦੀ ਉਹ ਨਵੇਂ ਗੋਲ ਗੱਪੇ ਉੱਥੇ ਉਹ ਜਿਹੜੇ ਖੁੱਲੇ ਆ ਨਹੀਂ ਉੱਥੇ ਹਸਨੀਤ ਬੋਲਦੇ, ਉਹਦੇ ਗੋਲ ਗੱਪੇ ਅੱਛੇ ਆ।
ਨਹੀਂ ਤਾਂ ਹੀ ਮੈਨੂੰ ਕੱਲ। ਓਏ ਯਾਰ, ਜੋ ਤਸਮੇ ਵਾਲੇ ਨਹੀਂ ਆ ਖਜੂਰੀ ਗੇਟ, ਉਹਦੇ weight ਦੇ ਹਿਸਾਬ ਨਾਲ ਸੇਲ ਲੱਗੀ ਦੀ ਜੇ, ਜਿੱਦਾਂ ਸੱਤਰ ਪਰ ਸੱਤਰ weight ਹੋਏ ਨਾ, ਸੱਤਰ ਪਰਸੈਂਟ ਆਫ।
ਹਾਂ ਹਾਂ, ਵੇਟ ਦੇ ਹਿਸਾਬ ਨਾਲ। ਹਾਂ,
ਚਲੋ, ਸਾਡਾ ਤੇ ਆਫ ਹੀ ਬੜਾ ਹੋਣਾ।
ਨਹੀਂ ਤੇ ਨਹੀਂ ਤੇ ਜੇ ਮੇਰਾ ਅੱਸੀ ਕਿਲੋ ਅੱਸੀ ਪਰਸੈਂਟ ਹੋ ਜਾਊਗਾ।
ਪੰਜ ਵਜੇ ਤੱਕ ਆ, ਚੱਲੀਏ। ਲੈ, ਜਿਹਦਾ ਸੌ ਹੈ ਫ੍ਰੀ ਲੈ ਕੇ ਆਏ ਕੁਇੰਟਲ ਵਾਲੇ
ਚਲੋ ਚਲੋ ਚਲੋ।
ਵੇਖ ਲਓ ਜੀ, ਜਿਹਦਾ ਨਾ ਯਾਨੀ ਕਿ ਕੁਇੰਟਲ ਤੋਂ ਵੱਧ।
ਮੈਨੂੰ। ਤੇ ਉਹ ਮੇਰੇ ਭਰਾ ਦਾ ਫੋਨ ਆਇਆ, ਕਹਿੰਦਾ ਕੀ ਕਰਨਾ? ਮੈਂ ਕਹਿੰਦਾ ਕਹਿੰਦਾ ਸੌ ਕਿਲੋ ਭਾਰ ਹੈਗਾ ਵਾ। ਮੈਂ ਕਿਹਾ ਨਹੀਂ, ਘਟ ਗਿਆ ਵਾ।
ਹੂੰ, ਤੇ ਦੀਆ ਕੋ ਦੀਆਂ ਚੁੱਕ ਲੈਣਾ ਮੈਂ
ਕਹਿੰਦਾ ਜਾਓ ਸੇਲ ਸੂਲ ਲੈ ਕੇ ਆਓ, ਉੱਥੇ ਬੜੀ ਲੱਗੀ ਦੀ ਜੇ।
ਚਲੋ ਚਲੋ।
ਨਵੇਂ ਬੂਟ ਫ੍ਰੀ ਫ੍ਰੀ ਮਿਲਣੇ ਹੁੰਦਾ।
ਨਵੇਂ ਸ਼ੂਜ਼ ਹਾਏ ਹਾਏ, ਜਿੰਨ- ਜਿੰਨੇ ਦੇ ਹੋਣਗੇ, ਜਿੰਨਾ ਤੁਹਾਡਾ weight ਉਹਨੇ ਪਰਸੈਂਟ ਲੈਸ। ਤੇ ਕਹਿੰਦਾ ਜਿਹਦੇ ਕੁਇੰਟਲ ਮੁੰਡੇ ਚੁੱਕੀ ਲਿਆਉਂਦੇ ਆ।
ਦੀਦੀ ਇੱਟਾਂ ਪਾ ਲਈ ਜੇਬਾਂ 'ਚ। ਹੈਂ,
ਨਾ।
ਅੱਜ ਮੈਨੂੰ ਦੁੱਖ ਹੋਇਆ ਕਿ ਮੇਰਾ ਇੰਨਾ weight ਘੱਟ ਗਿਆ।
ਬਟਾਲੇ ਲੱਗ ਗਈ ਜੀ ਸੇਲ, ਬਟਾਲੇ ਲੱਗ ਗਈ ਸੇਲ ਦਾ ਮੈਂ ਗੱਲ ਦੱਸਾਂ। ਇਹ ਹੈ ਜੀ ਬੇਰਿੰਗ ਕਾਲਜ, ਅਸਾਂ ਦਾ ਕਾਲਜ, ਬੇਰਿੰਗ ਕਾਲਜ, ਬਟਾਲੇ ਦੀ ਸ਼ਾਨ,
ਦੀਦੀ, ਹਾਂ, ਜਿਹੜਾ ਇੱਧਰ ਹੀ ਹੈ ਨਾ ਸਮਾਰਟ ਰੋਡ ਵਾਲੇ।
ਬਟਾਲੇ ਦੀ ਸ਼ਾਨ।
ਨਹੀਂ, ਸਮਾਦ ਰੋਡ ਇੱਧਰ ਨਹੀਂ ਆ, ਖਜੂਰੀ ਗੇਟ। ਖਜੂਰੀ ਗੇਟ ਦਾ ਨਹੀਂ ਪਤਾ।
ਮੈਂ ਇਹਨਾਂ ਨੂੰ ਪਹਿਲਾਂ ਕਹਿ ਦਿੱਤਾ ਕਿ ਭਰਾਵਾ ਬੇਇੱਜ਼ਤੀ ਨਾ ਕਰਾਇਓ ਉੱਥੇ, ਜੇ ਕਿਸੇ ਨੇ ਕੋਈ ਮਸ਼ੀਨ ਰੱਖੀ ਕਿ ਨਹੀਂ ਰੱਖੀ ਵੇਟ ਵਾਲੀ, ਇਹ ਪਹਿਲਾਂ ਚੈੱਕ ਕਰ ਲਿਓ ਭਾਰ ਤੋਲਣ ਵਾਲੀ ਮਸ਼ੀਨ ਦਾ ਵੀ ਮਸ਼ੀਨ ਹੈਗੀ ਕਿ ਨਹੀਂ ਹੈਗੀ। ਹੈਂ,
ਮੈਂ ਕਦੀ ਕਹਿੰਦੀ ਨਹੀਂ।
ਤੁਹਾਡੀ ਕਿਸਮਤ ਚੰਗੀ ਆ, ਤੁਹਾਡੀ ਕਿਸਮਤ ਚੰਗੀ ਆ।
ਅੱਛੀ ਹੈ ਨਾ, ਮੰਨਦੇ ਹੋ ਸੁਮਨ ਦੀ ਨੂੰ?
ਆਹ ਮੈਂ ਪੁੱਛਿਆ, ਮੈਂ ਕਿਹਾ ਜੈਂਟਸ ਦੀ ਵੇਟ ਨਹੀਂ ਹੈਗਾ? ਕਹਿੰਦਾ ਭਾਜੀ ਕੱਲ ਦਾ ਮੁਕਾਤਾ। ਮੈਂ ਮੇਰਾ ਹੁਣੇ ਕਰ ਲਓ।
ਕੱਲ ਜਾਣਦਾ ਸੀ
ਆਹੋ
ਅੱਜ ਲੇਡੀਜ਼ ਹੈ?
ਚਾਰੀ ਚੱਕਰੀ
ਆਹੋ, ਲਾਂ ਤੇ ਸਟਾਕ ਖਾਲੀ ਹੋ ਗਿਆ ਸਾਡਾ ਤੇ।
ਸਾਰੀ ਚੱਕਰੀ।
ਨਹੀਂ, ਅੱਜ ਲੇਡੀਜ਼ ਹੈ।
ਲੇਡੀਜ਼ ਤੇ ਹੈਗੇ ਇੱਧਰ ਕੋ ਅਗਲੇ ਦੇ। ਲਓ ਜੀ, ਮੇਲਾ ਲੁੱਟ ਲਿਆ ਦੋਵਾਂ ਜਾਣੀਆਂ ਨੇ। ਹੈਂ ਦੀਦੀ, ਦੀਦੀ ਨੂੰ ਥੋੜਾ ਘਾਟਾ ਪੈ ਗਿਆ, ਦੀਦੀ ਨੂੰ ਅਫਸੋਸ ਹੋਣ ਡਿਆ ਹੁਣ ਕਿ ਮੇਰਾ ਵੇਟ ਕਿਉਂ ਘਟ ਗਿਆ।
ਬੜਾ ਅਫਸੋਸ ਹੋਣ ਡਿਆ ਹੁਣ ਮੈਨੂੰ, ਮੇਰਾ weight ਕਿਉਂ ਘੱਟ ਗਿਆ? ਪੰਜ ਸੌ ਰੁਪਇਆ ਖਰਚ ਗਿਆ।
ਆ ਇੱਧਰ ਰੱਖੋ।
ਮੈਂ ਨਾ ਮੇਰਾ weight ਨਾ ਦੀਦੀ ਸਟਕ ਹੀ ਹੋਇਆ ਪਿਆ ਨਾ, ਕਰਨਾ ਨੀਚੇ ਹੁੰਦਾ ਹੀ ਨਹੀਂ, ਤੁਹਾਨੂੰ ਕਿੰਨੀ ਵਾਰੀ ਕਿਹਾ।
ਹਾਂ ਹਾਂ, ਇਹਨੂੰ ਕਿੰਨਾ ਅੱਜ ਵੇਟ, ਅੱਜ ਅੱਜ ਚਾ ਚੜਿਆ ਹੀ, ਅੱਜ ਚਾ ਚੜਿਆ ਕਿ ਮੇਰਾ ਵੇਟ ਵਧਿਆ ਵਾ।
ਨਹੀਂ, ਪਿੱਛੇ ਜੇ ਮੇਰਾ ਘਟਿਆ ਵੀ ਸੀ ਕਿਲੋ, ਫਿਰ ਵੱਧ ਗਿਆ। ਮੈਂ ਆ ਵਧੀਆ ਹੀ ਹੋ ਗਿਆ ਫਿਰ।
ਬੋਲ ਜਾ ਭਰਾ।
ਹੈਂ ਭਾਜੀ?
ਹਾਂਜੀ, ਆ ਵੇਖ ਲੋ।
ਸੱਤਰ ਦੋ ਚੱਲਦੇ ਚੱਲਦੇ ਸਾਡਾ ਅਠਾਹਠ ਦਾ ਚਕਮਾ ਮਿਲਿਆ ਨਾ ਅੱਜ ਮੈਨੂੰ।
ਹਾਂ, ਇਹ ਘਾਟਾ ਪੈ ਗਿਆ ਦੀ ਨੂੰ।
ਮੈਨੂੰ ਤਾਂ
ਇੱਧਰ ਚਾ ਚੜ ਗਿਆ ਵੀ ਮੇਰਾ ਵੇਟ ਬੜਾ ਵਾ।
ਤੁਹਾਨੂੰ ਵੀ ਚੜਿਆ ਹੋਣਾ ਕਿ ਅੱਜ ਮੇਰੇ ਘਰ ਵਾਲੇ ਦਾ ਵੇਟ ਜ਼ਿਆਦਾ, ਤੁਹਾਨੂੰ ਵੀ ਹੋਣਾ ਕਿ ਵਧੀਆ ਦਾ ਵੇਟ ਜ਼ਿਆਦਾ ਹੀ ਆ।
ਹਾਂ, ਹੋਰ ਵਧਾ, ਹੋਰ ਵਧਾ।
ਮੈਂ ਤਾਂ ਕਹਿੰਦਾ ਵੀ ਹੋਰ ਵੱਧ ਜਾਂਦਾ ਪੰਜ ਕਿਲੋ ਤੇ ਮੈਂ ਕਹਿੰਦਾ ਗੱਲ ਬਣ ਜਾਣੀ ਸੀ, ਭਾਵੇਂ ਫ੍ਰੀ ਮਿਲ ਜਾਂਦੀ ਜੁੱਤੀ।
ਲਿਆ ਮਨ ਨੂੰ ਦੱਸਦਾ ਜਿਹਨੇ ਮੈਨੂੰ ਆਫਰ ਦੱਸੀ, ਉਹ ਲੈ ਆਇਆ ਭਰਾ ਪੰਜ ਸੌ।
ਮੰਜੂ ਆਂਟੀ ਕੋ ਪਹੁੰਚ ਗਏ ਆ ਤੇ ਮੈਂ ਆਂਟੀ ਨੂੰ ਕਹਿ ਰਿਹਾ, ਆਂਟੀ ਤੁਸੀਂ ਮਤਲਬ ਜੇ ਤੁਹਾਡਾ ਭਾਰ ਵਾ ਵੱਧ ਤੇ ਤੁਹਾਨੂੰ ਦੋ ਮਿਲਣੀਆਂ ਘੈਂਟ ਘੈਂਟ। ਮੈਂ ਕਹਿ ਨਹੀਂ ਸਕਦਾ ਆਂਟੀ ਕਹਿੰਦੇ ਜੁੱਤੀਆਂ। ਦੀਦੀ ਤੁਹਾਨੂੰ ਕਿੰਨਾ ਕਿੰਨੀਆਂ ਮਿਲੀਆਂ, ਇੱਕ ਕਿ ਦੋ?
ਇੱਕ
ਹਾਏ ਹਾਏ, ਵਿਚਾਰੀ ਦੀ ਦਾ ਭਾਰ ਹੀ ਘਟ ਗਿਆ ਜੀ।
ਮਿਲਣੀ ਇੱਕ ਹੀ, ਪਰ ਵੇਟ ਘਟ ਗਿਆ, ਉਹ ਟੈਨਸ਼ਨ ਆ।
ਹੈਂ?
ਵੇਟ ਘਟ ਗਈ, ਉਹਦੀ ਟੈਨਸ਼ਨ ਅੱਜ ਹੋਈ ਅਸਲੀ।
ਅੱਛਾ ਅੱਛਾ ਅੱਛਾ।
ਅੱਜ
ਵੇਟ ਜ਼ਿਆਦਾ ਨਹੀਂ ਹੋਣਾ ਚਾਹੀਦਾ।
ਆਂਟੀ ਆ ਕੀ ਮੰਗਾ ਲਿਆ ਤੁਸੀਂ?
ਮੈਂ ਨਾ ਦੁੱਧ ਥੋੜਾ ਹੀ, ਮੈਂ ਕਿਹਾ ਮੈਂ ਥੋੜਾ ਮੰਗਾ ਲਾਂ।
ਅੱਛਾ ਅੱਛਾ, ਚਾਹ ਵੀ ਪੀਣੇ ਬਾਅਦ ਚ।
ਚਾਹ ਨੀ ਪੀਣੀ?
ਕਰੀਏ ਸ਼ੂਟ? ਚਲੋ ਫਿਰ ਆਂਟੀ, ਚਲੋ ਫਿਰ। ਹਾਂਜੀ, ਸੋ ਫਾਈਨਲੀ ਆਪਾਂ ਹੁਣ ਸ਼ੂਟ ਵੀ ਕਰ ਰਹੇ ਆ ਤੇ ਜੁੱਤੀਆਂ ਵੀ ਲੈ ਲਈਆਂ, ਮਤਲਬ ਆਹੋ ਨਹੀਂ ਮਤਲਬ ਚੱਪਲਾਂ ਦੇ ਦੇ ਸੈਂਡਲ ਤੇ ਤਰਨ ਨੇ ਵੀ ਸੈਂਡਲ ਵਧੀਆ ਲਏ ਆ ਵੇਟ ਦੇ ਹਿਸਾਬ ਨਾਲ। ਤੇ ਕੋਈ ਗੱਲ ਨਹੀਂ ਕਾਕਾ, ਸਿੱਧਾ ਵੇਖ, ਐਡੀ ਕਿਹੜੀ ਗੱਲ ਹੈ। ਸੋ ਹੁਣ ਆਪਾਂ ਵਲੌਗ ਤੁਹਾਨੂੰ ਨਾਲ ਦਿਖਾਇਆ ਵਾ, ਸੋ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਾ ਹਨਾ। ਤੇ ਬਾਕੀ ਫਿਰ ਅਗਲਾ ਆਪਾਂ ਕਨਸੈਪਟ ਬਹੁਤ ਜਲਦ ਲੈ ਕੇ ਆ ਰਹੇ ਆ। ਸੋ ਸ਼ੂਟ ਚੱਲ ਰਿਹਾ ਨਾਲ ਨਾਲ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤੇ ਇੱਦਾਂ ਬਣੇ ਰਹੋ। Thank you so much.